ਤੂੰ ਪੁੱਤੀਆ ਨੀ, ਤੂੰ ਮੇਰਾ ਭਾਈ, ਤੂੰ ਪੁੱਤੀਆ।
ਤਿਆਰ ਜਾਣਾ ਹੈ, ਮੈਂ 2 ਮਿੰਟ ਲਾਉਣੇ ਬਸ, ਮੈਂ ਕਿਹੜਾ ਤਿਆਰ ਹੋਣਾ।
ਪਾ ਥੱਲੇ ਦੇ, ਛੇਤੀ ਕਰ।
ਇਹਨੇ ਜਾਣਾ ਸੋਨੂੰ।
ਜਾਗੋ ਦੀਆਂ ਹੋਣ ਲੱਗ ਪਈਆਂ ਤਿਆਰੀਆਂ ਤੇ ਕੁੜੀਆਂ ਸਾਡੀਆਂ ਹੁੰਦੀਆਂ ਪਈਆਂ ਨੇ ਤਿਆਰ।
ਮੈਂ ਵੀ ਜਾਊਂਗੀ।
ਜਾਣਾ ਜਾਗੋ ਤੇ, ਭੰਗੜਾ ਪਾਵਾਂਗੇ ਫਿਰ ਆਪਾਂ। ਲੱਕ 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 ਲੱਕ। ਸਟਾਰਟ। ਇਹ ਦੀਪ ਦੇ ਐਕਸਟੈਂਸ਼ਨ। ਉਹ ਤੁਸੀਂ ਤਿਆਰ ਹੋ ਵੀ ਗਏ, ਮੈਂ ਹੋਈ ਨਹੀਂ।
ਪਤਾ ਲੱਗ ਕੱਪੜੇ।
ਬਸ 2 ਮਿੰਟ। ਮੈਂ ਗੁਆਂਢੀਆਂ ਘਰ ਗਈ। ਤੁਸੀਂ ਹੋ ਵੀ ਗਏ ਤਿਆਰ? ਜਾਣਾ ਹੈ, ਮੈਂ 2 ਮਿੰਟ ਲਾਉਣੇ ਬਸ, ਮੈਂ ਕਿਹੜਾ ਤਿਆਰ ਹੋਣਾ।
ਪਾ ਥੱਲੇ ਦੇ, ਛੇਤੀ ਕਰ।
ਇਹਨੇ ਜਾਣਾ ਸੋਨੂ ਦੀ ਵਹੁਟੀ ਲੈਣ।
ਸੋਨੂ ਦੀ ਵਹੁਟੀ?
ਨਾ ਓਏ।
ਲੱਗਦਾ ਤਾਂ ਸੋਹਣਾ ਵਾ, ਲੱਗਣਾ ਨਹੀਂ, ਡਿੱਗ ਪੈਣਾ।
ਉਹ ਜੀ ਹੋ ਗਿਆ ਸਾਰੇ ਰੈਡੀ। ਇਹ ਆ Deep Sardarni ਦੀ ਲੁੱਕ।
ਪਜਾਮੇ ਦੀ ਜੇਬ ਵੱਡੀ।
ਪਾਏ ਹੋਏ ਆ ਸਾਰਿਆਂ ਨੇ ਲਹਿੰਗੇ। ਸਟੋਰੀਆਂ ਪੈਂਦੀਆਂ ਪਈਆਂ।
ਆਇਆ ਤੂੰ ਵੀ।
ਅਸੀਂ ਵਲੋਗ ਮੈਨੂੰ ਲੱਭਦੀ ਨਹੀਂ ਪਈ। ਤੇਰਾ ਕੀ ਗਵਾਚ ਗਿਆ?
ਬੈਗ ਦੇ ਉੱਤੇ ਚੜਾ।
ਤਿਆਰੀਆਂ ਜਾਗੋ ਦੀਆਂ। ਮੈਂ ਵੀ ਰੈਡੀ ਹੋ ਗਈ ਆ, ਤੁਸੀਂ ਲੁੱਕ ਦੇਖ ਸਕਦੇ ਹੋ, ਕੈਮਰਾ ਵੀ ਸਾਫ਼ ਨਹੀਂ ਹੈਗਾ। ਚਲੋ ਚੱਲੀਏ ਫਿਰ ਹੁਣ।
ਸੋਹਣੀ ਲੱਗ ਰਹੀ ਆ।
ਮੈਂ ਕਿਹੜਾ ਕਹਿੰਦੀ ਨਹੀਂ ਸੋਹਣੀ ਲੱਗ ਰਹੀ।
ਚੱਲ ਇਧਰੋਂ ਲਾ।
ਚਲੋ ਚਲੋ।
ਲੋਕਾਂ ਨੇ ਪੀਤੀ ਤੁੱਕਾ ਤੁੱਕਾ, ਬਹੁਤ ਹੀ ਪੀ ਗਿਆ ਤੂੰ ਵੇ, ਥੋੜੀ ਪੀ ਲਿਆ ਕਰ ਵੇ ਮੁੰਡਿਆ।
ਹੁਣ ਤਾਂ ਬਸ ਇਹੀ ਬੋਲੀ ਦਿਖਾ ਦੇ। ਆ ਗਏ ਨਾ, ਕੋਈ ਰਹਿ ਨਹੀਂ ਗਿਆ, ਮੈਨੂੰ ਦਿਸ ਨਹੀਂ ਰਿਹਾ।
ਚਲੋ। ਚਲੋ।
ਸਾਰੇ
ਹੈਗੀ ਆ। ਇਹ ਜੀ ਫਲੈਸ਼।
ਧਿਆਨ ਨਾਲ ਡਿੱਗ ਨਾ ਜਾਈਂ ਪਿੱਛੇ ਨੂੰ ਜਾਂਦੀ ਜਾਂਦੀ।
ਅੱਗੇ ਪੌੜੀਆਂ ਵਲੋਗ ਲੈ ਭੈਣੇ, ਗਾਇਸ, ਮੈਂ ਹੁਣੇ ਪੌੜੀਆਂ ਤੋਂ ਡਿੱਗਣ ਲੱਗੀ।
ਬਣ ਜਾਣਾ।
ਮੇਰੀ ਜਾਗੋ ਨਿਕਲ ਚੱਲੀ ਸੀ ਹੁਣੇ ਥੋੜੀ ਦੇਰ ਪਹਿਲਾਂ। ਰੱਬ ਨੂੰ ਪਿਆਰੀ ਹੋ ਜਾਣਾ ਸੀ ਮੈਂ। ਲੱਤ ਬਾਂਹ ਤਰਾ ਲੈਣੀ।
ਕੋਈ ਰਹਿ ਗਿਆ ਪਿੱਛੇ?
ਦੇਖੋ ਜੀ, ਗੋੜਾ ਉਧਰ ਗੱਡੀ 'ਚ ਬਿਠਾ ਆ, ਇੱਧਰ ਬੰਨੀ। ਤੂੰ ਕੀ ਚੱਲਾ? ਆਓ ਤੂੰ। ਲੋ ਜੀ, ਉਹ ਹੈ ਘਰ, ਆਪਾਂ ਇੰਨੀ ਦੂਰ ਆਏ ਆ।
ਕਦੋਂ ਕਰਨ ਦੇ ਆ?
ਤੇ ਉਹ ਤੇ ਮਜ਼ਾ ਆਉਂਦਾ ਆਏ ਆ।
ਚਲੋ ਅੱਗੇ ਚੱਲੀਏ। ਖੋਤੇ।
ਸਭ ਤੋਂ ਅੱਗੇ ਜਾਂਦੇ ਮਗਰ ਜਿਹਨੇ ਪਹਿਲਾਂ ਡਰਨਾ ਸੀ।
ਆਹੋ।
ਲੋ ਜੀ, ਪਹੁੰਚ ਚੱਲੇ ਆ ਆਪਾਂ ਵਿਆਹ ਵਾਲੇ ਘਰ।
ਬਾਅਦ ਚ ਖਾ ਲਾਂਗੇ, ਰੋਟੀ ਤਾਂ ਖਾਂਦੇ ਰਹਿਣਾ।
ਉੱਥੇ ਜਾ ਕੇ ਭਲਾ ਸੰਗਣ ਲੱਗ ਜੇ।
ਐਵੇਂ ਨਹੀਂ ਸੰਗਦੇ।
ਐਵੇਂ ਨਹੀਂ ਸੰਗਦੀਆਂ।
ਜਿੱਤੇ ਹੁਣ ਮੈਨੂੰ ਆਪਦੇ ਵੀਰ ਵਾਸਤੇ ਵੀ ਦੇਖਣਾ ਪੈਣਾ ਰਿਸ਼ਤਾ। ਹੁਣ ਮੈਂ ਆਪਦੇ ਵੀਰ ਦਾ ਵੀ ਵਿਆਹ ਕਰਾ ਕੇ ਬਾਹਰ ਜਾਣਾ ਵਾ ਐਸਪੀ ਦਾ।
ਭਾਬੀ ਬੈਠੇ ਹੋਏ ਆ, ਖਿਚਵਾਉਂਦੇ ਪਏ ਆ ਫੋਟੋਆਂ। ਖਰਾਬ ਹੋ ਗਿਆ। ਸੋ ਗਾਇਸ, ਵੇਖ ਲਓ ਮੇਰੀ ਲੁੱਕ। ਮੈਂ ਤੁਹਾਨੂੰ ਆਪਣੀ ਲੁੱਕ ਤੇ ਦਿਖਾਈ ਨਹੀਂ। ਜੀ ਹੁਣ ਖਾਣ ਲੱਗਿਆ ਸਾਡੇ ਰੋਟੀ। ਮੈਂ ਰਹਿ ਗਈ ਸੀ, ਮੈਂ ਕੱਲੀ ਬੈਠੀ ਹੋਈ ਸੀ ਉਧਰ ਤੇ ਇਹ ਲੱਗ ਪਈਆਂ ਮੀਮਾ ਕੱਲੀਆਂ ਰੋਟੀ ਖਾਣ ਤੇ ਹੁਣ ਸਾਰੇ ਆ ਗਏ ਆ, ਰੋਟੀ ਖਾਣ ਲੱਗੇ ਆ। ਆਪਾਂ ਬੈਠੇ ਹੋਏ ਆ ਹੁਣ ਅੰਦਰ, ਠੰਡ ਲੱਗਦੀ ਪਈ ਹੈ ਮੈਨੂੰ, ਬਾਕੀ ਸਾਰੇ ਬਾਹਰ ਨੱਚਦੇ ਪਏ ਆ। ਉਹ ਜੀ ਪੀਣ ਦੇ ਆਪਾਂ ਹੁਣ ਚਾਹ ਸਾਰੇ ਜਾਣੇ, ਫਿਰ ਆਪਾਂ ਚੱਲੇ ਆ ਘਰ, ਭੂਆ ਜੀ ਵੱਲ ਚੱਲੇ ਆ। ਹੁਣ ਪੀਂਦੇ ਪਏ ਆ ਸਾਰੇ ਚਾਹ।
ਹਾਂ ਭਈਆ, ਕੱਢ ਲਓ।
ਤੂੰ ਮੇਰਾ ਭਾਈ ਤੂੰ ਪੁੱਤੀਆ।
ਹੋਰ ਚਾਹ ਬਣਾ ਚਾਹ ਦਾ।
ਲੱਗੀ ਨਿਕਿਤਾ ਤੇ ਚਾਹ। ਮੇਰਾ ਭਾਈ ਪੁੱਤੀਆ ਤੂੰ, ਮੇਰਾ ਭਾਈ ਤੂੰ ਪੁੱਤੀਆ। ਹਾਏ ਹਾਏ।
ਚਲੋ ਕੋਈ ਨਹੀਂ, ਆ ਗਏ।
ਲਿਆ ਹੁਣ ਘਰ ਤੇ ਕੀਤਾ ਇਹਨਾਂ ਨੂੰ ਫੋਨ ਵੀ ਆ ਜਾਓ, ਹੁਣ ਗੱਡੀ 'ਚ ਜਾਂਦੇ ਆ, ਤੁਰ ਕੇ ਜਾਇਆ ਨਹੀਂ ਜਾਣਾ, ਰਾਤ ਬਹੁਤ ਆ। ਲਓ ਜੀ, ਪਹੁੰਚ ਗਏ ਆ। ਚਲੋ ਜੀ, ਵਿਆਹ ਵੇਖ ਲਿਆ ਸੁੱਖੀ ਸ਼ਾਂਤੀ। ਅਗਲਾ ਅਗਲਾ, ਇਹ ਤੇ ਘਰ ਵੀ ਭੁੱਲ ਗਈਆਂ ਨੇ। ਉਹ ਜੀ ਆ ਗਏ ਆ ਆਪਾਂ ਘਰੇ ਤੇ ਠੰਡ ਬੜੀ ਲੱਗਦੀ ਪਈ ਸੀ। ਗੌਰਵ ਨੇ ਫਿਰ ਆਪਣੀ ਜੈਕਟ ਦੇਤੀ। ਭਾਬੀ ਹੁਣੀ ਸੋ ਵੀ ਗਏ ਆ ਕੰਬਲ ਵਿਛਾ ਕੇ, ਗਏ ਨਹੀਂ ਸੀ ਸਾਡੇ ਨਾਲ।
ਅੱਧੇ ਜਾਣੇ ਇੱਧਰ ਸੌਂ ਜਾਣਾ, ਅੱਧੇ ਜਾਣੇ ਉੱਧਰ ਬੈੱਡ ਤੇ ਸੌਂ।
ਤੇ ਤੁਹਾਨੂੰ ਬਾਅਦ ਵਿੱਚ, ਹੁਣ ਕਰ ਲਈਏ ਕੱਪੜੇ ਵਗੈਰਾ ਚੇਂਜ।
ਕੋਈ ਗੱਲ ਨਹੀਂ, ਮੈਂ ਵੀ ਅਸੀਂ ਭੂਆ ਕੋਲ ਆ ਕੇ ਲੱਗੀ ਹੋਈ ਪਈ ਆ।
ਨਹੀਂ, ਜਿੱਥੇ ਮੰਜਾ ਡੱਠਾ ਹੈ।
ਨਹੀਂ, ਇਹਨਾਂ ਨੂੰ ਪੈਣਾ ਵਾ ਇੱਥੇ ਲਾਗੇ ਬੰਦੇ ਕਰ।
ਨਹੀਂ, ਫੋਨ ਤੇ ਜਿੱਥੇ ਮਰਜ਼ੀ ਚਾਰਜ ਲਾ ਦੋ, ਕੋਈ ਨਹੀਂ ਛੇੜਦਾ।
ਭੈਣਾ, ਉਹਨਾਂ ਨੇ ਲਾਗੇ ਰੱਖ ਕੇ ਨਾਲ ਲੱਗ ਆਪ ਵੇਖਣਾ
ਨਹੀਂ ਉਹਨਾਂ
ਨਾਲ ਚਲਾਉਣਾ ਹੁੰਦਾ ਇਹਨਾਂ ਨੇ।
ਘੜੀ ਫੋਨ।
ਕੰਮ ਤਗੜੇ ਆ।
ਬਿਜ਼ਨਸ ਚੱਲਣ ਨਾ, ਫੈਕਟਰੀ ਚੱਲਣ ਦੀਆਂ ਨਾਲ।
ਘੜੀ ਤੇਰੀ ਕਿੱਥੇ ਆ? ਘੜੀ ਘੜੀ ਮੈਂ ਤੈਨੂੰ ਦੇ ਦਿੱਤੀ, ਮੇਰੇ ਕੋਲ ਨਹੀਂ ਘੜੀ ਹੋਈ।
ਉਹ ਰੱਖ ਕੇ ਸਾਰਾ ਕੁਝ। ਹਾਂ, ਦੇਤੀ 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 ਆ।
ਮੈਂ ਘੜੀ ਤੈਨੂੰ ਦੇ ਦਿੱਤੀ ਆ। ਘੜੀ ਨੇ ਮੈਨੂੰ ਦੇ ਦਿੱਤੀ।
ਉਹ ਵਲੌਗ ਬਣਾਉਂਦੀ ਪਈ ਹੈ ਨਾ ਵਿੱਚੋਂ।
ਉਹ ਮੁੰਡੇ ਪਿੰਦੇ ਵੀਰੇ, ਤੁਸੀਂ ਬੈੱਡ ਤੇ ਚੱਲ ਜਾਓ ਵੀ, ਤੁਸੀਂ ਬੈੱਡ ਤੇ ਚੱਲ ਜਾਓ।
ਤੇ ਦੋ ਘੰਟੇ ਜੋ ਜੋ ਤੂੰ ਤੇਰਾ ਚੇਤ ਤੇ ਕਰਨ।
ਚੁੱਪ ਚੁੱਪ ਭੈਣ ਜੀ, ਚੁੱਪ।
ਪੰਜ ਖਾਤੇ ਆਈ, ਛੇ ਖਾ, ਛੇ ਖਾਤੇ ਆਈ।
ਆ ਵੇਖੋ ਜੀ, ਮੇਕਅਪ
ਨੈਚੁਰਲ।
ਹਾਂ।
ਕਰਕੇ ਹੁਣ ਮੇਕਅਪ ਸਾਫ਼ ਹੋਣਾ, ਨੈਚੁਰਲ ਬਿਊਟੀ ਦੱਸਣ ਲੱਗੇ।
ਤੇਰੇ ਮੇਕਅਪ ਕੀਤਾ ਹੋਇਆ ਹੈ ਤਾਂ ਜ਼ਿਆਦਾ ਸੋਹਣੀ ਲੱਗਦੀ ਪਈ ਹੈ।
ਆ ਸੂਈ ਤੇਰੀ ਪਰ ਰੱਜੀ।
ਨਹੀਂ, ਅਸੀਂ ਮੇਕਅਪ ਤੋਂ ਬਿਨਾਂ ਵੀ ਸੋਹਣੇ ਲੱਗਦੇ।
ਅਸੀਂ ਦਿੱਤੀ ਆ ਵੀ।
ਹਾਂਜੀ, ਅਸੀਂ ਨੈਚੁਰਲੀ ਸਹੀ ਆ।
ਸਿੰਪਲ ਹੀ ਸੋਹਣੇ ਲੱਗਦੇ ਆ।
ਸਹੀ ਗੱਲ ਆ।
ਹੁਣ ਆਪਾਂ ਨੀਨੀ ਕਰਾਂਗੇ, ਫਿਰ ਸਵੇਰੇ ਦੇਖਦੇ ਆਂ ਘਰਾਂ ਨੂੰ ਜਾਣਾ ਹੈ, ਕੀ ਕਰਨਾ।
ਉਹ ਆਂਦਾ ਸੀ ਠੰਡ ਲੱਗ
ਤੇ
ਇੰਨੀ ਛੇਤੀ ਨਹੀਂ ਸੋਣਾ ਹੈਗਾ ਹਲੇ। ਆਪਾਂ ਨਾ ਵੀਡੀਓਜ਼ ਐਡੀਟਿੰਗ ਵਗੈਰਾ ਕਰਕੇ, ਸਾਊਂਡ ਵਗੈਰਾ ਲੱਭ ਕੇ, ਫਿਰ ਜਾ ਕੇ ਪਾ ਕੇ, ਫਿਰ ਡਰਾਫਟ 'ਚ ਰੱਖ ਕੇ, ਫਿਰ ਡੇਲੀ ਇੱਕ ਇੱਕ ਵੀਡੀਓ ਪੋਸਟ ਕਰਨੀ ਆ।
ਤੂੰ ਕਰਦੀ ਤੇ ਮੈਨੂੰ ਥੋੜੀ ਨੀਂਦ। ਤੇ ਰਾਤ ਦੇ ਵੱਜ ਗਿਆ 11:30 ਤੋਂ ਉੱਪਰ ਟਾਈਮ ਹੋ ਗਿਆ ਵਾ ਤੇ 12 ਵੱਜਣ ਵਾਲੇ ਆ ਤੇ ਮੈਨੂੰ ਨੀਂਦ ਬਹੁਤ ਆਈ ਆ। ਤੇ ਆ ਲੰਮੇ ਪੈ ਗਏ ਸਾਰੇ, ਬਾਕੀ ਉਧਰ ਗੱਪਾਂ ਮਾਰਨ ਦੇ ਆ। ਦੀਪ ਵੀ ਉਧਰ ਚਲ ਗਈ ਪਰਲੇ ਕਮਰੇ 'ਚ। ਆਪਾਂ ਇੱਥੇ ਰਮਾਨ ਨਾਲ ਬੈੱਡ ਤੇ ਸੌਣ ਲੱਗੇ ਆ ਤੇ ਵਲੋਗ ਦਾ ਕਰਦੇ ਆ ਇੱਥੇ ਹੀ ਐਂਡ। ਬਾਏ ਬਾਏ, ਕੱਲ ਮਿਲਾਂਗੇ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਨ ਦਾ ਮਤਲਬ ਕਿ ਜਿੱਦਾਂ ਹੁਣ ਮੈਂ ਵਲੋਗ ਪਾਇਆ ਵਾ, ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦੋਗੇ, ਥੱਲੇ ਨੀਚੇ ਦਿੱਤਾ ਹੁੰਦਾ ਵਾ, ਤੇ ਫਿਰ ਤੁਹਾਨੂੰ ਕੀ ਹੋਏਗਾ ਕਿ ਮੇਰੀ ਵੀਡੀਓ ਨੈਕਸਟ ਮਿਲਦੀਆਂ ਰਹਿਣਗੀਆਂ, ਮੇਰੇ ਵਲੋਗ ਮਿਲਦੇ ਰਹਿਣਗੇ, ਠੀਕ ਆ? ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਵੀ ਕਰ ਦਿਓ ਤੇ ਬਾਏ ਬਾਏ।